ਸੜਕ ਦੇ ਵਿੱਚੋਂ ਵਿੱਚ ਜਿਹੜਾ ਖੱਡਾ ਪਿਆ ਹੋਇਆ ਹੈ, ਰਿਸਕੀ ਹੋ ਸਕਦਾ ਹੈ, ਕਿਉਂਕਿ ਇਹ ਪੂਰਾ ਹਾਈਵੇ ਹੈਗਾ ਜੀ। ਲਾਈਟਾਂ ਵੀ ਦੇਖੋ ਲੱਗੀ ਹੋਈਆਂ। ਲੋਕਾਂ ਨੂੰ ਕਾਰਾਂ ਵਿੱਚ ਲੋਕੀ ਆਉਂਦੇ ਨੇ ਤੇ ਵਿੱਚ ਸੜਕ ਦੇ ਖੱਡਾ ਬਣਿਆ ਹੈ। ਜ਼ਰੂਰ ਇਹ ਕੰਮ ਜਿਹੜਾ ਸੈੱਟ ਹੋਣਾ ਚਾਹੀਦਾ ਹੈ। ਬਹੁਤ ਜ਼ਿਆਦਾ ਵੱਡਾ ਖੱਡਾ ਹੈ, ਐਕਸੀਡੈਂਟ ਦਾ ਰਿਸਕ ਰਹਿੰਦਾ ਹੈ। ਚੰਦ ਤੇ ਦਾਗ ਹੁੰਦਾ, ਉੱਦਾਂ ਇਹ ਦਾਗ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਖੱਡਾ ਹੈ। ਕਾਰਾਂ ਬੜੀ ਸਪੀਡੋ ਸਪੀਡੀ ਆਂਦੀਆਂ ਤੇ ਸਿੱਧਾ ਜਾ ਕੇ ਰਸ਼ ਪੈ ਜਾਂਦਾ ਹੈ। ਲੁਧਿਆਣਾ ਇਨਫੋਰਮੇਸ਼ਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਜੀ ਫੁੱਲਾਂਵਾਲ ਚੌਂਕ ਦੇ 200 ਫੁੱਟਾ ਰੋਡ ਤੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਸੜਕ ਦੇ ਵਿੱਚੋਂ ਵਿੱਚ ਜਿਹੜਾ ਖੱਡਾ ਬਣਿਆ ਹੋਇਆ ਹੈ ਤੇ ਪੁਲਿਸ ਨੇ ਇੱਥੇ ਜਿਹੜਾ ਹੈ ਬੈਰੀਕੇਡ ਜਿਹਾ ਲਾਇਆ ਹੋਇਆ ਹੈ। ਤੁਹਾਨੂੰ ਦਿਖਾਉਂਦੇ ਹਾਂ ਕਿ ਸੜਕ ਦਾ ਕੀ ਹਾਲ ਹੈ। ਦੇਖੋ, ਖੱਡਾ ਵਿੱਚ ਹੈਗਾ ਸੜਕ ਦੇ ਵਿੱਚ, ਰਿਸਕੀ ਹੈ ਕੰਮ। ਅੱਜ ਜਿਵੇਂ ਤੁਸੀਂ ਦੇਖ ਸਕਦੇ ਹੋ, ਪੱਖੋਵਾਲ ਰੋਡ, 200 ਫੁੱਟਾ ਰੋਡ ਕੋਲ ਖੜੇ ਆ। ਇਹ 200 ਫੁੱਟਾ ਰੋਡ ਹੈਗੀ ਹੈ ਜੀ, ਸਾਹਮਣੇ ਚੌਂਕ ਹੈਗਾ ਤੇ ਇੱਥੋਂ ਅਸੀਂ ਲੰਘ ਰਹੇ ਸੀ ਤੇ ਦੇਖਿਆ ਇਹ ਜਿਹੜਾ ਖੱਡਾ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਸੜਕ ਦੇ ਵਿੱਚੋਂ ਵਿੱਚ ਜਿਹੜਾ ਖੱਡਾ ਬਣਿਆ ਹੋਇਆ ਹੈ ਤੇ ਇੱਥੇ ਪੁਲਿਸ ਨੇ ਆਪਣੇ ਬੈਰੀਕੇਡ ਵੀ ਲਾਏ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਗੱਡੀਆਂ ਜਿਹੜੀ ਹੈਗੀਆਂ ਆਂਦੀਆਂ ਤੇ ਇਹ ਜਿਹੜਾ ਇਹਨਾਂ ਨੇ ਰੱਖਿਆ ਹੋਇਆ ਹੈ ਸੜਕ ਦਾ ਜ਼ਰੂਰ, ਇਹ ਜਿਹੜੀ ਸੜਕ ਹੈਗੀ ਹੈ, ਇਸ ਦਾ ਜ਼ਰੂਰ ਜੋ ਹੈ ਕੰਮ ਹੋਣਾ ਚਾਹੀਦਾ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਸਾਹਮਣੇ ਕਾਫੀ ਜ਼ਿਆਦਾ ਟ੍ਰੈਫਿਕ ਹੈਗਾ। ਜਿਹੜੇ ਕਿ ਲੋਕ ਦੁੱਗਰੀ ਤੋਂ ਆਉਂਦੇ ਨੇ ਤੇ ਉੱਥੇ ਉਹਨਾਂ ਨੂੰ ਸੜਕ ਦੇ ਵਿੱਚੋਂ ਵਿੱਚ ਜਿਹੜਾ ਖੱਡਾ ਪਿਆ ਹੋਇਆ ਰਿਸਕੀ ਹੋ ਸਕਦਾ ਹੈ, ਕਿਉਂਕਿ ਇਹ ਪੂਰਾ ਹਾਈਵੇ ਹੈਗਾ ਜੀ। ਲਾਈਟਾਂ ਵੀ ਦੇਖੋ ਲੱਗੀ ਹੋਈਆਂ। ਲੋਕਾਂ ਨੂੰ ਕਾਰਾਂ ਵਿੱਚ ਲੋਕੀ ਆਉਂਦੇ ਨੇ ਤੇ ਵਿੱਚ ਸੜਕ ਦੇ ਖੱਡਾ ਬਣਿਆ ਹੈ। ਜ਼ਰੂਰ ਇਹ ਕੰਮ ਜਿਹੜਾ ਸੈੱਟ ਹੋਣਾ ਚਾਹੀਦਾ ਹੈ, ਕਿਉਂਕਿ ਪਿੱਛੇ ਜਿਹੜੀ ਸੜਕ ਬਣੀ ਸੀਗੀ 200 ਫੁੱਟਾ ਰੋਡ ਦੀ, ਉਹ ਬਿਲਕੁਲ ਠੀਕ ਸੀ, ਪਰ ਹੁਣ ਇਹ ਜਿਹੜੀ ਸੜਕ ਹੈਗੀ ਹੈ, ਇਹ ਸਿੱਧਾ ਜਾਂਦੀ ਹੈ ਜੀ ਪੱਖੋਵਾਲ ਰੋਡ ਤੇ ਫੁੱਲਾਂਵਾਲ ਚੌਂਕ ਤੇ ਇਹ ਖੱਡਾ ਜ਼ਰੂਰ ਬਣਿਆ। ਵੱਧ ਤੋਂ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਪ੍ਰਸ਼ਾਸਨ ਤੱਕ ਇਹ ਖਬਰ ਜਾਵੇ ਕਿ ਜਿਹੜਾ ਖੱਡਾ ਵਿੱਚੋਂ ਵਿੱਚ ਬਣਿਆ। ਦੇਖੋ, ਛੋਟੇ ਖੱਡੇ ਵੀ ਹੈਗੇ ਆ, ਆ ਜਿਹੜੀ ਲਾਈਨ ਵੀ ਬਣੀ ਹੋਈ ਹੈ, ਇਸ ਖੱਡੇ ਕਰਕੇ ਐਕਸੀਡੈਂਟ ਹੋ ਸਕਦੇ ਆ। ਬਹੁਤ ਜ਼ਿਆਦਾ ਵੱਡਾ ਖੱਡਾ ਹੈ, ਐਕਸੀਡੈਂਟ ਦਾ ਰਿਸਕ ਰਹਿੰਦਾ ਹੈ। ਆ ਸਾਹਮਣੇ ਹੁਣ ਜਿਵੇਂ ਲੋਕ ਆਣਗੇ ਤੇ ਤੁਸੀਂ ਦੇਖ ਸਕਦੇ ਹੋ ਬਾਈਕ ਵਾਲੇ ਵੀ ਆ ਰਹੇ ਆ ਤੇ ਸੜਕ ਦੇ ਵਿੱਚੋਂ ਵਿੱਚ ਜਿਹੜਾ ਵੱਡਾ ਖੱਡਾ ਬਣਿਆ ਹੋਇਆ ਹੈ, ਇਸ ਦੇ ਨਾਲ ਐਕਸੀਡੈਂਟ ਦਾ ਰਿਸਕ ਹੋ ਸਕਦਾ ਹੈ। ਕਈ ਵਾਰ ਕਿਸੇ ਲੋਕਾਂ ਦਾ ਧਿਆਨ ਨਹੀਂ ਰਹਿੰਦਾ, ਧੁੰਦ ਬੜੀ ਜ਼ਿਆਦਾ ਹੁੰਦੀ ਹੈ। ਹੁਣ ਇਹ ਕਾਰਾਂ ਜਿਹੜੀ ਆਉਂਦੀਆਂ ਤੇ ਰਿਸਕ ਹੋ ਸਕਦਾ ਹੈ ਕਿ ਕਾਰ ਜਿਹੜੀ ਹੈ ਵਿੱਚ ਜਾ ਕੇ ਹਿੱਟ ਕਰ ਜੇ, ਕਿਉਂਕਿ ਕਈ ਵਾਰ ਨਜ਼ਰ ਨਹੀਂ ਆਉਂਦਾ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹ ਸੜਕ ਜਿਹੜੀ ਹੈਗੀ ਜਲਦ ਤੋਂ ਜਲਦ ਬਣਾਉਣੀ ਚਾਹੀਦੀ ਹੈ। ਕੁਲਵੰਤ ਸਿੱਧੂ ਜੀ ਨਾਲ ਸਾਡਾ ਆਗਰਾ ਹੈਗਾ ਕਿ ਸੜਕ ਜ਼ਰੂਰ ਇਹ ਜਿਹੜੀ ਬਣਾ ਦਿੱਤੀ ਜਾਵੇ, ਕਿਉਂਕਿ 200 ਫੁੱਟਾ ਰੋਡ ਬਣੀ ਸੀਗੀ ਤੇ ਉਸ ਤੋਂ ਬਾਅਦ ਇਹ ਜਿਹੜਾ ਹੈ ਇੱਕ ਦਾਗ ਹੈਗਾ ਜੀ, ਜਿਵੇਂ ਚੰਦ ਤੇ ਦਾਗ ਹੁੰਦਾ ਉਦਾਂ ਇਹ ਦਾਗ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਖੱਡਾ ਹੈ। ਕਾਰਾਂ ਬੜੀ ਸਪੀਡੋ ਸਪੀਡੀ ਆਉਂਦੀਆਂ ਤੇ ਸਿੱਧਾ ਜਾ ਕੇ ਰਸ਼ ਪੈ ਜਾਂਦਾ। ਆਹ ਸੜਕ ਦੇਖ ਸਕਦੇ ਹੋ, ਇਹ ਵਿੱਚ ਸੜਕ ਵੀ ਥੋੜ੍ਹੀ ਜਿਹੀ ਖਰਾਬ ਹੈ, ਇਹ ਬਜਰੀ ਜਿਹੜੀ ਫੈਲੀ ਹੋਈ ਹੈ। ਬਹੁਤ ਵੱਡਾ ਖੱਡਾ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੈ। ਤੇ ਦੇਖੋ ਹੁਣ ਕਾਰ ਕਿੰਨੀ ਸਪੀਡੋ ਸਪੀਡ ਆ ਰਹੀ ਹੈ ਤੇ ਐਕਸੀਡੈਂਟ ਦਾ ਵੀ ਖਤਰਾ ਰਹਿੰਦਾ ਹੈ। ਪ੍ਰਸ਼ਾਸਨ ਤੋਂ ਅਪੀਲ ਹੈਗੀ ਕਿ ਜਲਦ ਤੋਂ ਜਲਦ ਕੰਮ ਜਿਹੜਾ ਠੀਕ ਹੋਵੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਲੋਕਾਂ ਤੱਕ ਪਹੁੰਚੇ ਮੈਸੇਜ ਕਿ ਸੜਕ ਦਾ ਜਿਹੜਾ ਖਰਾਬ ਹੈ ਹਿੱਸਾ ਠੀਕ ਹੋਣਾ ਚਾਹੀਦਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਾਫੀ ਇੱਥੇ ਸਪੀਡੋ ਸਪੀਡ ਜੋ ਹੈ, ਤੁਸੀਂ ਦੇਖੋ ਟਰੱਕ ਵੀ ਲੰਘਦੇ ਆ, ਕਾਰਾਂ ਕਿੰਨੀ ਜ਼ਿਆਦਾ ਆਉਂਦੀਆਂ। ਤੁਸੀਂ ਦੇਖ ਸਕਦੇ ਹੋ ਜਦ ਕਾਰਾਂ ਇੱਥੇ ਆਉਂਦੀਆਂ ਤੇ ਸਾਹਮਣੇ ਇਹ ਜਿਹੜਾ ਬੋਰਡ ਲੱਗਿਆ ਹੋਇਆ, ਐਕਸੀਡੈਂਟ ਦਾ ਖਤਰਾ ਜ਼ਰੂਰ ਰਹਿੰਦਾ। ਜਲਦ ਤੋਂ ਜਲਦ ਸੜਕ ਬਣੇ ਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਸੜਕ ਜਿਹੜੀ ਹੈ ਵਿੱਚੋਂ ਜਿਹੜੀ ਹੈ ਖਰਾਬ ਹੈਗੀ ਹੈ, ਇਸ ਦਾ ਜ਼ਰੂਰ ਕੰਮ ਹੋਣਾ ਚਾਹੀਦਾ ਹੈ, ਕਿਉਂਕਿ ਐਕਸੀਡੈਂਟ ਦਾ ਰਿਸਕ ਰਹਿੰਦਾ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਐਕਸੀਡੈਂਟ ਨਾ ਹੋਵੇ, ਪ੍ਰਸ਼ਾਸਨ ਤੱਕ ਗੱਲ ਪਹੁੰਚੇ। ਇਹ ਹੈਗਾ ਜੀ 200 ਫੁੱਟਾ ਰੋਡ, ਫੁੱਲਾਂਵਾਲ ਚੌਂਕ ਦੇ ਕੋਲ ਅਸੀਂ ਖੜੇ ਹੋਏ ਹਾਂ ਜੀ।